ਹਉਮੈ, ਹੰਗਤਾ, ਹੰਕਾਰ, ਕਰਾਮਾਤਾਂ ਜਿੰਨੀਆਂ ਸਾਰੀਆਂ ਅੰਦਰੋਂ ਬਿਲਕੁਲ ਸਤਿਗੁਰੂ ਪਾਤਸ਼ਾਹ ਜੀ ਨੇ ਅੰਦਰੋਂ ਸਾਫ਼ ਕਰ ਦਿੱਤਾ। ਤਾਕਤ ਰੱਖੀ ਜ਼ਰੂਰ, ਪਰ ਉਸ ਤਾਕਤ ਨੂੰ ਵਰਤਣਾ ਕਿੱਥੇ ਆ? ਯਾਦ ਰੱਖਣਾ, ਕਈ ਵਾਰ ਬੰਦੇ ਕੋਲੇ ਤਾਕਤ ਆ ਜਾਏ ਨਾ, ਸਮਝ ਨਹੀਂ ਆਉਂਦੀ ਵੀ ਇਹਨੂੰ ਕਿਵੇਂ ਇਸਤੇਮਾਲ ਕੀਤਾ ਜਾਏ। ਕਈ ਲੋਕ ਉਹ ਹੁੰਦੇ ਆ, ਤਾਕਤ ਨੂੰ ਲੈ ਕੇ ਸਾਰਾ ਕੁਝ ਮਲੀਆ ਮੇਟ ਕਰ ਦਿੰਦੇ ਆ, ਛੱਡਦੇ ਨਹੀਂ ਕੁਝ ਵੀ। ਆਪਦਾ ਜੀਵਨ ਵੀ ਬਰਬਾਦ, ਦੂਸਰਿਆਂ ਦਾ ਵੀ। ਇੱਕ ਉਹ ਹੁੰਦੇ ਨੇ ਤਾਕਤ ਪਾ ਕੇ ਸੰਸਾਰ ਦੀ ਇਹੋ ਜਿਹੀ ਸਿਰਜਣਾ ਕਰਦੇ ਜਿਹਦੇ ਵਿੱਚ ਸਾਰੇ ਹੀ ਸੁੱਖ ਵਰਤਦਾ ਹੈ। ਹੁਣ ਸਿੱਧਾਂ ਨੂੰ ਤਾਂ ਇਹ ਚਾਹੀਦਾ ਸੀ ਵੀ ਆਪ ਵੀ ਅੰਦਰ ਸ਼ਾਂਤੀ ਬੰਦਗੀ ਦੇ ਸੋਮੇ ਬਣਨੇ ਸੀ ਤੇ ਦੂਸਰਿਆਂ ਨੂੰ ਵੀ ਇਹ ਸ਼ਾਂਤੀ ਦਿੰਦੇ, ਪਰ ਇਹ ਸੰਸਾਰ ਨਾਲੋਂ ਤਾਂ ਸਭ ਕੁਝ ਤੋੜ ਕੇ ਬੈਠ ਗਏ। ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਹੁਣ ਇਹਨਾਂ ਦੇ ਹੰਕਾਰ ਨੂੰ ਸਤਿਗੁਰੂ ਪਾਤਸ਼ਾਹ ਕਿਵੇਂ ਠੱਲ ਪਾਉਂਦੇ ਆ, ਕਿਵੇਂ ਇਹਨਾਂ ਨੂੰ ਸਤਿਗੁਰੂ ਪਾਤਸ਼ਾਹ ਕੱਖਾਂ ਤੋਂ ਵੀ ਹੌਲੇ ਕਰਦੇ ਨੇ। ਆਓ ਉਹਨਾਂ ਇਤਿਹਾਸ ਦੇ ਪੰਨਿਆਂ ਨੂੰ ਜੋ ਕਵੀ ਰਾਜ ਕਿਰਤ ਕਵੀ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰਪ੍ਰਤਾਪ ਸੂਰਜ ਦੇ ਅੰਦਰ ਜੋ ਕਾਵਿ ਰਚਨਾ ਦੇ ਵਿੱਚ ਇਤਿਹਾਸ ਨੂੰ ਸੁੰਦਰ ਢੰਗ ਦੇ ਨਾਲ ਉਹਨਾਂ ਰੰਗਤ ਦਿੱਤੀ ਆ। ਆਓ ਸ਼ਰਧਾ ਭਾਵਨਾ ਦੇ ਨਾਲ ਆਪਾਂ ਸਾਰੇ ਹੀ ਪਾਵਨ ਇਤਿਹਾਸ ਨੂੰ ਸਰਵਣ ਕਰੀਏ। ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਮਹਿਮਾ ਨੂੰ ਗਾਇਨ ਕਰੀਏ ਸਾਰੇ। ਆਪ ਜਿਤਨੇ ਵੀ ਸਤਿਗੁਰਾਂ ਦੀ ਹਜ਼ੂਰੀ ਅੰਦਰ ਜਾਂ ਬਾਹਰ ਜਿੱਥੇ ਜਿੱਥੇ ਵੀ ਸੰਗਤ ਸੇਵਾ ਨਿਭਾ ਰਹੀ, ਆਪ ਉਪਸਥਿਤ ਹੋ, ਕੋਈ ਵੀ ਰਸਨਾ ਵਾਂਝੀ ਨਾ ਰਹੇ ਜੀ। ਸਾਰੀ ਸੰਗਤ ਅਸੀਸ ਬਖਸ਼ੋ, ਉਚਾਰਨ ਕਰੋ ਜੀ। ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਮਮਤਾ ਗਈ ਨਾ ਪਈਅਤ ਕਹਾਂ, ਸੋ ਬਿਨ ਬੰਧਨ ਗਿਆਨੀ ਮਹਾ।
ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ, ਜਿਹੜਾ ਕੋਈ ਗਿਆਨਵਾਨ ਪੁਰਸ਼ ਹੈ ਨਾ, ਰੱਬ ਦਾ ਪਿਆਰਾ, ਦੋ ਦਾ ਜ਼ਿਕਰ ਕੀਤਾ, ਇੱਕ ਤਾਂ ਗਿਆਨੀ ਤੇ ਇੱਕ ਗਿਆਨੀ। ਅਗਿਆਨੀ ਉਹ ਲੋਕ ਨੇ ਜਿਨ੍ਹਾਂ ਦੇ ਅੰਦਰ ਅਗਿਆਨਤਾ ਦਾ ਹਨੇਰਾ ਹੈ, ਗੁਰਮਤਿ ਤੋਂ, ਗੁਰੂ ਸ਼ਬਦ ਤੋਂ, ਗੁਰੂ ਉਪਦੇਸ਼ ਤੋਂ ਕੋਹਾਂ ਦੂਰ ਆ। ਤੇ ਮਹਾਰਾਜ ਕਹਿਣ ਲੱਗੇ, ਇੱਕ ਉਹ ਹਨ ਗਿਆਨਵਾਨ ਪੁਰਸ਼।
ਜਿਨ੍ਹਾਂ ਦੇ ਕੋਲ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਦਿੱਤਾ ਹੋਇਆ ਉਹ ਸ਼ੁਭ ਉਪਦੇਸ਼ ਆ, ਸ਼ੁਭ ਗਿਆਨ ਆ, ਜਿਹਦੇ ਨਾਲ ਆਪਣਾ ਵੀ ਜੀਵਨ ਸਵਾਰਦੇ ਤੇ ਦੂਸਰੇ ਦਾ ਵੀ। ਮਮਤਾ ਗਈ ਹੋਈ ਕਿਧਰੇ ਵੀ ਨਹੀਂ ਪਾਈ ਦੀ ਗਈ। ਕਿੰਨਾ ਦੇ ਅੰਦਰ? ਗਿਆਨਵਾਨ ਜਿਹੜੇ ਰੱਬ ਦੇ ਪਿਆਰੇ ਆ, ਉਹਨਾਂ ਨੂੰ ਕਿਸੇ ਚੀਜ਼ ਨਾਲ ਕੋਈ ਲਾਲਚ ਨਹੀਂ, ਨਾ ਕੋਈ ਕਿਸੇ ਚੀਜ਼ ਦਾ ਮੋਹ, ਨਾ ਅੰਦਰ ਮਮਤਾ। ਕਿਉਂਕਿ ਮੋਹ ਮਮਤਾ ਦਾ ਤਾਂ ਹੋਵੇ ਨਾ ਜੇ ਕਿਸੇ ਚੀਜ਼ ਦੇ ਨਾਲ ਪਕੜ ਹੋਵੇ। ਪਕੜ ਕੋਈ ਨਹੀਂ, ਪਕੜ ਤੋਂ ਰਹਿਤ ਆ ਤੇ ਉਹ ਬੰਧਨਾਂ ਤੋਂ ਵੀ ਰਹਿਤ ਨੇ। ਇਨਸਾਨ ਬੰਧਨ ਦੇ ਵਿੱਚ ਉਦੋਂ ਪੈਂਦਾ ਹੈ ਜਦੋਂ ਕਿਸੇ ਚੀਜ਼ ਨਾਲ ਪਕੜ ਬਣਾ ਲਏ, ਪਕੜ ਬਣ ਜਾਏ। ਭਗਤ ਤਰਲੋਚਨ ਸਾਹਿਬ ਜੀ ਦਾ ਪਾਵਨ ਬਾਣੀ ਦਾ ਜਦੋਂ ਆਪਾਂ ਸ਼ਬਦ ਆਪਾਂ ਪੜ੍ਹਦੇ ਆ ਨਾ, ਇਹ ਤਾਂ ਹੀ ਹੈ ਨਾ ਸਾਰਾ ਕੁਝ, ਕਿਉਂਕਿ ਪਕੜ ਦਾ ਕਰਕੇ। ਭਗਤ ਸਾਹਿਬ ਜੀ ਨੇ ਬਚਨ ਕਹੇ ਆ, ਅੰਤ ਕਾਲ ਜੋ ਲక్ష్ਮੀ ਸਿਮਰੈ।